ਹੈਲੋ ਜੀ, sat sri akal ji। Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਦੁਪਹਿਰ ਤੋਂ ਹੀ ਮੇਰਾ ਬਲੌਗ ਸਟਾਰਟ ਹੋਇਆ। ਅੱਜ ਸਵੇਰੇ ਨਾ ਮੈਂ ਬਲੌਗ ਬਣਾ ਲਿਆ ਸੀ ਪੂਰਾ, ਪਰ ਪਤਾ ਨਹੀਂ ਕਿਵੇਂ <laughs> ਸਾਰੀਆਂ ਵੀਡੀਓ ਡਿਲੀਟ ਹੋ ਗਈਆਂ ਮੇਰੀ ਗਲਤੀ ਕਾਰਨ। ਹੁਣ ਲੱਗੀ ਸੀ ਐਡੀਟਿੰਗ ਤੇ ਲਾ ਲਈ ਸੀਗੀ ਵੀਡੀਓ ਮੈਂ, ਤੇ ਮੈਂ ਚਾਹ ਬਣਾਉਣ ਚਲੀ ਗਈ। ਚਾਹ ਬਣਾਉਣ ਤੋਂ ਬਾਅਦ ਆ ਕੇ ਮੈਂ ਇੱਕ ਵੀਡੀਓ ਹੋਰ ਥੋੜੀ ਜਿਹੀ ਬਣਾਉਣੀ ਸੀ। ਥੋੜੀ ਜਿਹੀ ਇੱਕ ਭੈਣ ਦਾ ਨਾ ਕਾਫੀ ਦਿਨਾਂ ਤੋਂ ਮੈਨੂੰ ਕਮੈਂਟ ਆ ਰਿਹਾ ਸੀਗਾ, ਉਹ ਪੁੱਛਦੇ ਸੀਗੇ ਵੀ ਵੀਡੀਓ ਤੁਸੀਂ ਕਿਵੇਂ ਅਪਲੋਡ ਕਰਦੇ। ਵੈਸੇ ਤਾਂ ਦੇਖੋ YouTube channel ਤੇ ਸਾਰਾ ਕੁਝ ਹੈਗਾ ਗਾ ਹਨਾ, ਆਪਾਂ ਕੁਝ ਵੀ ਕੱਢ ਕੇ ਦੇਖ ਸਕਦੇ ਹਾਂ, ਪਰ ਭੈਣ ਦਾ ਕਾਫੀ ਦਿਨਾਂ ਤੋਂ ਕਮੈਂਟ ਆਈ ਜਾਂਦਾ ਸੀ, ਇੰਨਾ ਮੈਨੂੰ ਟਾਈਮ ਹੁੰਦਾ ਨਹੀਂ, ਬਾਕੀ ਫੋਨ ਵੀ ਮੇਰੇ ਕੋਲ ਇੱਕ ਆ ਹਨਾ, ਇੱਕ ਫੋਨ ਹੋਣ ਕਰਕੇ ਫਿਰ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ। ਇਹ ਫੋਨ ਦੋ ਹੋਣੇ ਚਾਹੀਦੇ ਨੇ ਜਦੋਂ ਇਸ ਤਰ੍ਹਾਂ ਦੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਹਨਾ। ਪਰ ਮੈਨੂੰ ਇਹ ਸੀ ਵੀ ਚਲੋ ਮੈਂ ਅੱਜ ਫੋਨ ਪਿੰਦਰ ਘਰ ਸੀਗਾ ਮੇਰੇ ਕੋਲ, ਮੈਂ ਕਿਹਾ ਵੀ ਚੱਲ ਮੈਂ ਵੀਡੀਓ ਬਣਾ ਦਿੰਦੀ ਆ, ਪਰ ਇੱਧਰ ਮੇਰੇ ਫੋਨ ਦਾ ਹੋ ਗਿਆ ਸਟੋਰੇਜ ਸਟੋਰੇਜ ਫੁੱਲ ਹੋਣ ਕਰਕੇ ਰਿਸਾਈਕਲ ਬਿਨ ਚੋਂ ਕੁਝ ਕੁ ਪਹਿਲਾਂ ਡਿਲੀਟ ਕੀਤੀਆਂ ਹੁੰਦੀਆਂ ਜੇ ਵੀਡੀਓ, ਕੁਝ ਮੈਂ ਹੋਰ ਕਰਤੀ, ਉਹ ਸਾਰੀਆਂ ਐਲ ਹੀ ਡਿਲੀਟ ਹੋ ਗਈ। ਜਦੋਂ ਉੱਧਰ ਗੈਲਰੀ ਦੇ ਵਿੱਚ ਪੂਰੀ ਐਲ ਡਿਲੀਟ ਹੋ ਜਾਂਦੀ ਹੈ ਤਾਂ ਕਿਉਂਕਿ ਕਾਲਿਆਂ ਮੂਹਰੇ ਕਹਿੰਦੇ ਹੁੰਦੇ ਨੇ ਵੀ ਟੋਈ ਟੋਈ ਹੁੰਦੇ ਨੇ, ਸ਼ਾਇਦ ਅੱਜ ਮੇਰੇ ਮੂਹਰੇ ਵੀ ਟੋਈ ਆ ਗਿਆ ਨਾ। ਬਹੁਤ ਜ਼ਿਆਦਾ ਅਫਸੋਸ ਹੋ ਰਿਹਾ। ਹੁਣ ਪਾਉਣ ਨੂੰ ਵੀਡੀਓ ਹੈ ਨਹੀਂ ਕੋਈ, ਤੁਹਾਨੂੰ ਪਤਾ ਹੀ ਹੈ ਵੀ ਇੱਕ ਦਿਨ ਪਹਿਲਾਂ ਵੀਡੀਓ ਬਣਦਾ, ਦੂਸਰੇ ਦਿਨ ਅਪਲੋਡ ਹੁੰਦਾ। ਬਹੁਤ ਜ਼ਿਆਦਾ ਟੈਨਸ਼ਨ ਪਈ ਪਈ ਹੈ ਮੈਨੂੰ ਇੰਨੀ ਜ਼ਿਆਦਾ ਵੀ ਹੁਣ ਮੈਂ ਕੀ ਪਾਉਂਗੀ ਹੈ ਨਾ। ਹੁਣ ਦੇਖਦੇ ਹਾਂ ਟਾਈਮ ਤੇ ਕੁਝ ਬਣਾ ਕੇ ਵੀਡੀਓ ਪਾਉਣੀ ਪਊਗੀ, ਤੁਹਾਡੇ ਪ੍ਰਤੀ ਪਹੁੰਚਣਾ। ਇੰਨਾ ਗੈਪ ਵੀ ਨਹੀਂ ਹੈਗਾ, ਪਹਿਲੀ ਮੇਰਾ ਇੱਕ ਦਿਨ ਗੈਪ ਪੈ ਚੁੱਕਿਆ ਇਸ ਮਹੀਨੇ 'ਚ, ਸ਼ਾਇਦ ਦੋ ਤਿੰਨ ਮੇਰੀਆਂ ਛੁੱਟੀਆਂ ਹੋ ਚੁੱਕੀਆਂ ਨੇ। ਬਹੁਤ ਜ਼ਿਆਦਾ ਪ੍ਰੋਬਲਮ ਆਈ ਪਈ ਹੈ, ਹੁਣ ਮੇਰਾ ਦਿਮਾਗ ਘੁੰਮਿਆ ਪਿਆ ਹੈਗਾ। ਪੂਰੀ ਐਲ ਸੀ ਜਿਹੜੀ ਡਿਲੀਟ ਹੋ ਗਈ, ਫਿਰ ਬੀ ਐਨ ਦੇ ਵਿੱਚ ਕੋਈ ਵੀ ਵੀਡੀਓ ਮਤਲਬ ਕਿ ਨਹੀਂ ਐਡਿਟ ਹੁੰਦੀ ਜਦੋਂ ਆਪਣੀ ਪੂਰੀ ਗੈਲਰੀ ਹੋ ਗਈ। ਚਾਹੇ ਆਪਾਂ ਇੱਧਰ ਵੀਡੀਓ ਐਡੀਟਿੰਗ ਤੇ ਲਾਈ ਹੋਈ ਹੈ, ਮਤਲਬ ਮੈਂ ਬੀ ਐਨ ਦੇ ਐਪ ਦੇ ਵਿੱਚ ਕਰਦੀ ਆ, ਤਾਂ ਫਿਰ ਉੱਧਰ ਕੋਈ ਵੀ ਵੀਡੀਓ ਜਿਹੜੀ ਨਹੀਂ ਰਹਿੰਦੀ, ਉਹ ਸਾਰੀਆਂ ਲਾਸ ਹੋ ਜਾਂਦੀਆਂ ਨੇ। ਬਹੁਤ ਜ਼ਿਆਦਾ ਦਿਮਾਗ ਖਰਾਬ ਹੋਇਆ ਪਿਆ ਹੁਣ, ਕਿਉਂਕਿ ਇੰਨੀ ਮਿਹਨਤ ਕੀਤੀ ਸੀ, ਪਰਦੇ ਵਗੈਰਾ ਲਗਾਏ ਸੀ, ਗੱਦੀਆਂ ਦੇ ਕਵਰ ਵਗੈਰਾ ਮੇਰਾ ਕਵਰ ਸੀਗੇ ਜਿਹੜੇ ਕੁਛ ਨਾ ਉਹ ਚੜਾਏ। ਸਵੇਰ ਤਾਂ ਇੰਨੀ ਮਿਹਨਤ ਕੀਤੀ ਸੀ, ਜਲਦੀ ਉੱਠੀ, ਉੱਠ ਕੇ ਖਾਣਾ ਬਣਾਇਆ ਸਾਰਾ, ਬਹੁਤ ਜ਼ਿਆਦਾ ਮਿਹਨਤ ਕੀਤੀ। ਸਵੇਰੇ ਮੈਂ ਸਾਢੇ ਚਾਰ ਵਜੇ ਉੱਠ ਕੇ ਆਪਣਾ ਵੀਡੀਓ ਕੰਟੀਨਿਊ ਕਰਨ ਲੱਗੀ ਹੋਈ ਸੀਗੀ, ਕੱਲ ਦਾ ਯਾਨੀ ਕਿ ਜਿਹੜਾ ਵਲੌਗ ਸੀਗਾ ਕੀਤਾ ਕੰਟੀਨਿਊ ਹਨਾ। ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਪੈ ਗਈ ਹੁਣ ਜਦੋਂ ਇੱਕ ਇੰਨੀ ਮਿਹਨਤ ਕਰਕੇ ਬਸ ਇੱਕ ਚੀਜ਼ ਪਿੱਛੇ ਮੇਰੀ ਪੂਰੀ ਐਡੀਟਿੰਗ ਹੋਈ ਪਈ ਸੀਗੀ, ਤੇ ਮੈਂ ਕਿਹਾ ਚਲੋ ਭੈਣ ਦਾ ਆਪਾਂ ਜਵਾਬ ਵੀ ਦੇ ਦਿੰਦੇ ਆ ਹਨਾ, ਵੀ ਉਹ ਕਾਫੀ ਦਿਨ ਹੋ ਗਏ ਕਮੈਂਟ ਕੀਤਾ ਸੀ ਉਹਨਾਂ ਨੇ, ਕਿਤੇ ਨਾ ਕਿਤੇ ਹੋ ਜਾਂਦਾ। ਵੈਸੇ ਤੁਸੀਂ YouTube ਤੇ ਪਲੀਜ਼ ਦੇਖ ਲਿਆ ਕਰੋ, ਮੈਨੂੰ ਬਹੁਤ ਜ਼ਿਆਦਾ ਦਿੱਕਤ ਆ ਜਾਂਦੀ ਇੱਕ ਗਲਤੀ ਕਰਕੇ ਮੇਰੀ ਕਰਕੇ ਅੱਜ ਮੇਰੀ ਪੂਰੀ ਐਲ ਸੀ ਜਿਹੜੀ ਗੈਲਰੀ ਡਿਲੀਟ ਹੋ ਗਈ ਤੇ ਹੁਣ ਸਾਰੇ ਜਿੰਨੇ ਵੀ ਸੀਗੇ ਵੀਡੀਓ, ਕੁਝ ਐਕਸਟਰਾ ਹੋਰ ਵੀ ਬਣੀਆਂ ਸੀਗੀਆਂ ਕੱਲ ਵਾਲੇ ਬਲੌਗ ਦੇ ਲਈ ਹਨਾ, ਉਹ ਵੀ ਡਿਲੀਟ ਹੋ ਗਈਆਂ। ਹੁਣ ਟੈਨਸ਼ਨ ਬਹੁਤ ਜ਼ਿਆਦਾ ਪੈ ਗਈ, ਦੇਖੋ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈਗੀ। ਚਲੋ ਜੀ ਕੋਈ ਗੱਲ ਨਹੀਂ, ਹੁਣ ਦਿਖਾਉਣੇ ਆਪਾਂ ਤੁਹਾਨੂੰ ਜੋ ਹੋਇਆ ਸੋ ਹੋਇਆ, ਕੀ ਕਰ ਸਕਦੇ ਹਾਂ, ਸ਼ਾਇਦ ਪਰਮਾਤਮਾ ਨੂੰ ਇਹੀ ਮਨਜ਼ੂਰ ਸੀਗਾ। ਤੇ ਚੱਲਦੇ ਆ ਬਾਹਰ, ਤੁਹਾਨੂੰ ਦਿਖਾਉਣੀ ਆ ਕਿ ਮੈਂ ਪਰਦੇ ਵਗੈਰਾ ਸੀ ਜਿਹੜੇ ਉਹ ਵੀ ਲਗਾਤੇ, ਸੋਫੇ ਚੰਗੀ ਤਰ੍ਹਾਂ ਕਲੀਨ ਕਰਕੇ ਗੱਦੀਆਂ ਵਗੈਰਾ ਰੱਖਤੀਆਂ ਸੀਗੀਆਂ ਆਪਾਂ, ਕੁਸ਼ਨ ਵਗੈਰਾ ਉਹਦੇ ਉੱਪਰ ਹਨਾ। ਤੇ ਕਾਫੀ ਕੰਮ ਹੋਰ ਵੀ ਹੋਏ ਹੈਗੇ। ਅਮ ਚਲੋ ਅੱਜ ਹੁਣ ਥੋੜੀ ਜਿਹੀ ਮੈਂ ਹੋਰ ਸੈਟਿੰਗ ਕਰਨ ਲੱਗਣਾ ਸੀ ਘਰ ਦੀ, ਜਿਵੇਂ ਸਜਾਵਟ ਵਾਲੇ ਕੰਮ ਮੈਂ ਕਿਹਾ ਸ਼ੁਰੂ ਕਰਦੇ ਹਾਂ, ਕਿਉਂਕਿ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੋ ਗਈ, ਹਾਊਸ ਟੂਰ ਵੀ ਤੁਹਾਨੂੰ ਦੇਣਾਗਾ, ਦੇਖਦੇ ਹਾਂ ਕਿੰਨੇ ਦਿਨਾਂ ਤੱਕ ਹਾਊਸ ਟੂਰ ਦੇ ਸਕਦੀ ਹਾਂ ਮੈਂ, ਕਿਉਂਕਿ ਮੇਰੇ ਰਾਸ਼ਨ ਵੀ ਬਿਲਕੁਲ ਨਹੀਂ ਖਤਮ ਹੋਇਆ ਪਿਆ, ਸਾਰਾ ਲੈ ਕੇ ਆਉਣਾ, ਪਰ ਗਰਮੀ ਕਰਕੇ ਕਿਤੇ ਜਾਣ ਨੂੰ ਮਨ ਹੀ ਨਹੀਂ ਕਰਦਾ ਹੈਗਾ। ਚਲੋ ਜੀ, ਦੋ ਮੈਂ ਸੂਟ ਸਟਿਚ ਕਰਵਾਏ ਨੇ ਗਰਮੀ ਵਾਲੇ, ਹਜੇ ਮੈਂ ਕੋਈ ਸ਼ਾਪਿੰਗ ਨਹੀਂ ਕੀਤੀ ਆਪਣੇ ਲਈ। ਬੈੱਡ ਸ਼ੀਟਾਂ ਵੀ ਮੈਂ ਆਨਲਾਈਨ ਮੰਗਵਾਈਆਂ ਨੇ ਦੋ, ਦੇਖਦੀ ਹਾਂ ਕਿੰਨੇ ਦਿਨਾਂ ਤੱਕ ਆਉਂਦੀਆਂ ਨੇਗੀਆਂ, ਕਿਉਂਕਿ ਬਾਹਰ ਜਾਣ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ। ਇਹ ਹੈ ਵੀ ਰਾਸ਼ਨ ਲੈਣ ਜਾਣਾ ਪਊਗਾ, ਪਰ ਚਲੋ ਦੇਖਦੇ ਹਾਂ ਕਿਵੇਂ, ਉਹ ਤਾਂ ਐ ਵੀ ਚਲੋ ਸਲਿੱਪ ਵਗੈਰਾ ਬਣਾ ਕੇ ਘਰ ਤੋਂ ਲੈ ਜਾਵਾਂਗੇ ਤੇ ਉਸ ਤੋਂ ਬਾਅਦ ਫਿਰ ਰਾਸ਼ਨ ਪਵਾ ਕੇ ਆ ਜਾਵਾਂਗੇ, ਗੱਡੀ 'ਚ ਹੀ ਜਾਣਾਗਾ। ਪਰ ਫਿਰ ਵੀ ਬਹੁਤ ਔਖਾ ਬਾਹਰ ਨਿਕਲਣਾ, ਸਿਰ ਮੱਚਦਾ ਬਾਹਰ ਵਿਹੜੇ ਜਾਂਦੇ ਨਾ। ਤੇ ਚਲੋ ਜੋ ਹੋਇਆ ਸੋ ਹੋਇਆ, ਹੁਣ ਉਹਦੇ ਬਾਰੇ ਆਪਾਂ ਗੱਲ ਨਹੀਂ ਕਰਨੀ। ਬਾਕੀ ਦੋ ਸੂਟ ਮੇਰੇ ਗਰਮੀਆਂ ਵਾਲੇ ਆ ਗਏ ਸਟਿਚ ਹੋ ਕੇ, ਉਹ ਤੁਹਾਨੂੰ ਮੈਂ ਦਿਖਾਉਣੀ ਹੈਗੀ, ਤੇ ਨਾਲ ਤੁਹਾਨੂੰ ਦਿਖਾਉਣੀ ਵੀ ਅੱਜ ਕਿਹੜੀ ਕਿਹੜੀ ਆਪਾਂ ਹਨਾ ਸੈਟਿੰਗ ਕੀਤੀ ਹੈ ਘਰ ਦੀ, ਉਹ ਵੀ ਦਿਖਾਉਣੀ ਆ। ਤੇ ਨਾਲੇ ਉਹ ਭੈਣ ਨੇ ਆਪਾਂ ਕਮੈਂਟ ਦਾ ਅੱਜ ਜਵਾਬ ਵੀ ਦਿੰਨੇ ਆ ਹਨਾ, ਵੀ ਕਿਸ ਤਰ੍ਹਾਂ ਵੀਡੀਓ ਅਪਲੋਡ ਕਰਦੇ ਆ। ਚਲੋ ਜੀ ਪਹਿਲਾਂ ਤੁਹਾਨੂੰ ਬਾਹਰ ਦਾ ਦਿਖਾ ਦਿੰਨੇ ਆ। ਤੇ ਹਾਂਜੀ, ਇੱਕ ਤੁਹਾਡਾ ਹੋਰ ਜਵਾਬ ਦੇਣਾ ਉਹ ਵੀ ਦਊਂਗੀ ਮੈਂ, ਪਹਿਲਾਂ ਆਪਾਂ ਤੁਹਾਨੂੰ ਬਾਹਰ ਦਿਖਾ ਦਿੰਨੇ ਆ ਵੀ ਆਪਾਂ ਕਿਸ ਤਰ੍ਹਾਂ ਸੈਟਿੰਗ ਕਰ ਲਈ, ਪਰਦੇ ਵਗੈਰਾ ਲਗਾਤੇ, ਹਜੇ ਮੈਂ ਕਲਰ ਵਗੈਰਾ ਵੀ ਲਗਾਉਣਾਗਾ, ਸੋਚਦੀ ਹਾਂ ਘਰ ਹੀ ਕੋਈ ਬਣਾ ਲਵਾਂ। ਤੇ ਇੱਕ ਭੈਣ ਦੇ ਕਮੈਂਟ ਜਿਹੜਾ, ਹਾਂ ਇੱਕ ਭੈਣ ਦਾ ਕਮੈਂਟ ਆਇਆ ਸੀ ਵਾਲਾਂ ਨੂੰ ਲੈ ਕੇ ਵੀ ਰਾਈਸ ਦਾ ਜਿਹੜਾ ਪਾਣੀ ਹੈ ਚੌਲਾਂ ਦਾ, ਉਹਦੇ ਨਾਲ ਵਾਲਾਂ ਦੀ ਲੈਂਥ ਵੱਧਦੀ ਹੈ। ਹਾਂਜੀ, ਉਹਦੇ ਨਾਲ ਬਿਲਕੁਲ ਹੰਡਰਡ ਪਰਸੈਂਟ ਆ ਜਿਹੜੇ ਵਾਲਾਂ ਦੀ ਲੈਂਥ ਵੱਧਦੀ ਹੈਗੀ, ਕਿਉਂਕਿ ਜੇ ਆਪਾਂ ਰੈਗੂਲਰ ਉਹਨੂੰ ਟਰਾਈ ਕਰਾਂਗੇ, ਮਤਲਬ ਜਿਵੇਂ ਹਫਤੇ ਦੇ ਵਿੱਚ ਆਪਾਂ ਦੋ ਜਾਂ ਤਿੰਨ ਵਾਰ ਹੇਅਰ ਵਾਸ਼ ਕਰਦੇ ਹਾਂ ਹਨਾ, ਆਪਾਂ ਉਹਨੂੰ ਰੈਗੂਲਰਲੀ ਟਰਾਈ ਕਰਾਂਗੇ ਤਾਂ ਆਪਣੇ ਵਾਲ ਜਿਹੜੇ ਜ਼ਰੂਰ ਵਧਣਗੇ। ਪਰ ਮੈਂ ਬਹੁਤ ਜ਼ਿਆਦਾ ਘੋਲਣਾ ਜੀ, ਦਵਾਈ ਲੈਣ ਦੇ ਮਾਮਲੇ ਦੇ ਵਿੱਚ, ਦਵਾਈ ਪੀਣ ਦੇ ਮਾਮਲੇ, ਉਹੀ ਹੋ ਗਿਆ ਲੈਣ ਪੀਣ ਖਾਣ ਦੇ ਮਾਮਲੇ ਵਿੱਚ ਇਸ ਤਰ੍ਹਾਂ ਕੁਝ ਵੀ ਹੋ। ਪਰ ਆਹ ਜਿਹੜੀ ਪ੍ਰੋਪਰ ਕਰੀਮ ਮੈਂ ਵਰਤ ਰਹੀ ਹਾਂ, ਜਿਹੜੀ ਮੈਂ ਆਪਣੀ ਫੇਸ ਲਈ ਬਣਾਈ ਸੀ, ਦੇਖੋ ਕਾਫੀ ਹਲਕੀ ਪੈ ਗਈ ਮੇਰੀ ਛਾਈ, ਜਿਹੜੀ ਆਹ ਸਾਈਡ ਕਾਫੀ ਜ਼ਿਆਦਾ ਸੀਗੀ ਤੇ ਬਹੁਤ ਜ਼ਿਆਦਾ ਹਲਕੀ ਪੈ ਗਈ। ਇੱਧਰ ਤਾਂ ਬਿਲਕੁਲ ਮਾੜੇ ਮੋਟੇ ਡੱਬੇ ਜਿਹੇ ਨੇ, ਪਰ ਇੱਧਰ ਬਹੁਤ ਜ਼ਿਆਦਾ ਹਲਕੀ ਪੈ ਗਈ। ਇਹ ਮੈਂ ਡੇਲੀ ਅਪਲਾਈ ਕਰਦੀ ਹਾਂ, ਉਹ ਵੀ ਤੁਹਾਨੂੰ ਮੈਂ ਦੱਸੂੰਗੀ ਕਿਸ ਤਰ੍ਹਾਂ। ਚਲੋ ਜੀ ਆਪਾਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ, ਕਾਫੀ ਫਿਰ ਬਲੌਗ ਵੱਡਾ ਹੋ ਜਾਊਗਾ, ਪਰ ਚਲੋ ਦੇਖਦੇ ਹਾਂ ਹੁਣ ਤੁਹਾਡੇ ਤੱਕ ਪਹੁੰਚਣਾ ਵੀ ਆ ਹਨਾ, ਆਦਤ ਜੀ ਬਣ ਗਈ, ਟੈਨਸ਼ਨ ਪੈ ਜਾਂਦੀ ਹੈ ਮਨ ਨੂੰ ਨਾ, ਦਿਮਾਗ ਤੇ ਬਹੁਤ ਜ਼ਿਆਦਾ ਬੋਝ ਪੈਂਦਾ ਗਾ ਜਦੋਂ ਆਪਾਂ ਬਲੌਗਿੰਗ ਕਰਦੇ ਹਾਂ ਤੇ ਬਲੌਗ ਟਾਈਮ ਤੇ ਨਾ ਪਹੁੰਚੇ, ਬਲੌਗ ਨੂੰ ਟਾਈਮ ਤੇ ਅਪਲੋਡ ਕਰਨਾ, ਪਬਲਿਸ਼ ਕਰਨਾ ਹਨਾ, ਵੀਡੀਓ ਸਾਰਾ ਦਿਨ ਬਣਾਉਣੀ ਬਹੁਤ ਟਫ ਕੰਮ ਆ ਜੀ, ਬਹੁਤ ਜ਼ਿਆਦਾ ਮੁਸ਼ਕਿਲ ਕੰਮ ਆ। ਮੇਰਾ ਬੇਟਾ ਮੈਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਮੰਮੀ ਡੇਲੀ ਬਲੌਗ ਨਾ ਪਾਇਆ ਕਰੋ, ਤੁਸੀਂ ਅੱਕ ਜਾਓਗੇ। ਪਰ ਮੈਂ ਬਲੌਗ ਪਾਉਂਦੀ ਨਹੀਂ ਅੱਕਦੀ, ਜਦੋਂ ਇਦਾਂ ਕੋਈ ਮੇਰੇ ਨਾਲ ਘਟਨਾ ਹੋ ਜਾਂਦੀ ਉਦੋਂ ਮਨ ਅੱਕ ਜਾਂਦਾ ਹਨਾ। ਚਲੋ ਜੀ, ਕੋਈ ਗੱਲ ਨਹੀਂ, ਕਦੇ ਕਦੇ ਹੋ ਜਾਂਦਾ। ਤੇ ਪਹਿਲਾਂ ਆਪਾਂ ਪਰਦੇ ਦਿਖਾਉਣੇ, ਫਿਰ ਤੁਹਾਡੇ ਕੁਐਸਚਨਾਂ ਦੇ ਜਿਹੜੇ ਹੋਰ ਰਿਪਲਾਈ ਦੇਣੇ ਨੇ ਉਹ ਵੀ ਦਊਂਗੀ। ਆਹ ਵਾਲੀ ਸਾਈਡ ਵੀ ਆਪਾਂ ਜਿਹੜੇ ਪਰਦੇ ਵਗੈਰਾ ਅਸੀਂ ਲਗਾਤੇ, ਥੋੜੇ ਜਿਹੇ ਚੇਂਜ ਕਰਕੇ ਲਗਾਏ ਨੇ, ਉਹ ਤੁਹਾਨੂੰ ਮੈਂ ਦਿਖਾਉਣੀ ਆ। ਜਿਵੇਂ ਕਿ ਵਾਈਟ ਵਾਲੇ ਸੀਗੇ, ਵਾਈਟ ਵਾਲੇ ਆਪਾਂ ਰੱਖਤੇ ਵਿਚਕਾਰ। ਧੁੱਪ ਬਹੁਤ ਜ਼ਿਆਦਾ। ਜਿਹੜੇ ਵਾਈਟ ਵਾਲੇ ਸੀਗੇ ਉਹ ਇਸ ਵਾਰ ਮੈਂ ਥੋੜੇ ਜਿਹੇ ਚੇਂਜ ਕਰਕੇ ਲਗਾਤੇ। ਜਿੱਦਾਂ ਆਇਆ ਸੀ ਇਹਦੇ ਵਿੱਚ ਉੱਪਰ ਥੋੜਾ ਜਿਹਾ ਇਹਦੇ ਕਾਫੀ ਦੇ ਵਿੱਚ ਇਸ ਤਰ੍ਹਾਂ ਵਾਈਟ ਦਿੱਤਾ ਹੋਇਆ ਸੀ ਨਾ ਡਿਜ਼ਾਈਨ, ਉਹ ਆਪਾਂ ਇਸ ਤਰ੍ਹਾਂ ਵਿਚਕਾਰ ਦੋਨੋਂ ਆਪਾਂ ਕਰਤੇ ਵਾਈਟ, ਇਦਾਂ ਲਗਾਤੇ। ਇੱਧਰ ਵੀ ਵਿਚਕਾਰ ਵਾਈਟ ਕਰਤੇ, ਸਾਈਡਾਂ ਤੇ ਕਾਫੀ ਕਰਤੇ। ਤੇ ਇੱਧਰ ਵੀ ਆਪਾਂ ਲਗਾਤੇ ਸੀਗੇ ਪਰਦੇ। ਪਰਦੇ ਤੋਂ ਬਿਨਾਂ ਤਾਂ ਘਰ ਨਾ ਬਿਲਕੁਲ ਹੀ ਗੰਦਾ ਲੱਗ ਰਿਹਾ ਸੀ, ਬਹੁਤ ਗੰਦਾ। ਤੇ ਇੱਧਰ ਆਪਾਂ ਸੋਫੇ ਦੇਖੋ ਐਨ ਕਲੀਨ ਕਰਤੇ ਸੀਗੇ ਵੈਕਿਊਮ ਕਲੀਨਰ ਨਾਲ ਤੇ ਕੁਝ ਕੁ ਆਪਣੇ ਹੱਥਾਂ ਦੀ ਮਿਹਨਤ ਨਾਲ ਪੂਰੇ ਮਤਲਬ ਕਲੀਨ ਕਰਕੇ ਗੱਦੀਆਂ ਵਗੈਰਾ ਆਪਾਂ ਸੀਗੀਆਂ ਜਿਹੜੀਆਂ ਰੱਖਤੀਆਂ। ਤੇ ਇਹ ਵਾਲੀਆਂ ਗੱਦੀਆਂ ਆਪਾਂ ਇਸ ਤਰ੍ਹਾਂ ਦੇਖੋ ਦੁਬਾਰਾ ਭਰੀਆਂ ਸੀਗੀਆਂ ਵਾਸ਼ ਕਰਕੇ। ਪਿੱਛੇ ਫਿਲਹਾਲ ਤਾਂ ਮੈਂ ਇਸ ਤਰ੍ਹਾਂ ਦੇਖੋ ਇਸ ਤਰ੍ਹਾਂ ਉਹ ਲਗਾਤੀ ਸਲਾਈ, ਮਤਲਬ ਕਿ ਹੱਥ ਸੂਈ ਨਾਲ। ਪਰ ਇਹ ਆ ਵੀ ਬਰਾਂਡੇ ਦੀ ਵੀ ਸੈਟਿੰਗ ਹੋ ਗਈ। ਹੁਣ ਉੱਥੇ ਜਿਹੜੇ ਮੇਰੇ ਲੱਗੇ ਹੋਏ ਸੀਗੇ ਬਣਾ ਕੇ ਮੇਰੇ ਡੀ I Y ਹਨਾ, ਮਿਰਰ ਵਰਕ, ਮਿਰਰ ਮੈਂ ਲਗਾਏ ਸੀਗੇ ਆਪਣੇ ਡੀ I Y ਕਰਕੇ, ਉਹ ਥੋੜੀ ਜਿਹੀ ਉਹਨਾਂ ਦੀ ਸੈਟਿੰਗ ਕਰਕੇ ਬਾਅਦ ਦੇ ਵਿੱਚ ਲਗਾਉਂਗੀ। ਬਾਕੀ ਸਾਰਾ ਹੋ ਚੁੱਕਿਆ ਹੈਗਾ, ਠੀਕ ਆ ਜੀ। ਇਹ ਵਾਲਾ ਤਾਂ ਸਾਰਾ ਆਪਾਂ ਸਾਫ਼ ਕਰਤਾ ਰੂਮ, ਬਰਾਂਡਾ ਜਿਹੜਾ ਹੋ ਗਿਆ ਬਾਹਰ, ਥੋੜਾ ਬਹੁਤਾ ਹੁਣ ਸਜਾਵਟ ਵਾਲਾ ਰਹਿੰਦਾ ਗਾ, ਉਹ ਕਰਾਂਗੇ। ਇੱਥੇ ਦੇਖ ਲਓ ਟਾਈਮ ਵੀ ਜਿਹੜਾ ਚਾਰ ਵੱਜਣ ਵਾਲੇ ਨੇ, ਪੌਣੇ ਚਾਰ ਤੋਂ ਵੀ ਉੱਪਰ ਦਾ ਦਸ ਗਿਆਰਾਂ ਬਾਰਾਂ ਮਿੰਟ ਰਹਿ ਗਏ ਚਾਰ ਵੱਜਣ ਦੇ ਵਿੱਚ ਹਨਾ। ਚਲੋ ਜੇ ਵੀਡੀਓ ਤੁਹਾਡੇ ਤੱਕ ਅੱਜ ਹੀ ਪਹੁੰਚਾਉਣਾ ਵੀ ਹੈ ਮੈਂ, ਕਿਉਂਕਿ ਬਾਹਲਾ ਜ਼ਿਆਦਾ ਗੈਪ ਮੈਂ ਨਹੀਂ ਲੈ ਸਕਦੀ। ਚਲੋ ਜੀ, ਹੁਣ ਆਪਾਂ ਤੁਹਾਡੇ ਦੂਸਰੀ ਕਮੈਂਟ ਦਾ ਰਿਪਲਾਈ ਦਿੰਨੇ ਆ ਕਰੀਮ ਦਾ, ਜਿਹੜੀ ਕਿ ਰਾਈਸ ਤੋਂ ਬਣਾਈ ਸੀ।
ਪਲਾਂਟ ਨੇ ਇਹਨਾਂ ਚੋਂ ਵੀ ਕੁਝ
ਪਲਾਂਟ ਜਿਵੇਂ ਕਿ ਇਹ ਹੋ ਗਿਆ ਹਨਾ, Song of India ਦਾ, ਇਹ ਜਾਣਗੇ ਸਾਰੇ ਅੰਦਰ। ਇਹਨਾਂ ਨੂੰ ਮੈਂ ਅੰਦਰ ਲਾਉਣ ਵਾਲੀ ਹਾਂ ਕਿਉਂਕਿ ਇੱਥੇ ਧੁੱਪ ਬਹੁਤ ਜ਼ਿਆਦਾ ਆ ਗਈ, ਬਹੁਤ ਜ਼ਿਆਦਾ। ਕੈਮਰੇ ਨੂੰ ਕਰ ਲਈਏ ਆਪਾਂ ਸੈੱਟ। ਤੇ ਹੁਣ ਤੁਹਾਡੇ ਆਪਾਂ ਇੱਕ ਕਾਫੀ ਕਰੀਮ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ, ਬਹੁਤ ਜ਼ਿਆਦਾ ਫਾਇਦਾ। ਮੇਰਾ ਤਾਂ ਨਾ ਸਫਾਈਆਂ ਕਰਕੇ ਬਹੁਤ ਜ਼ਿਆਦਾ ਟਲਨਸ ਤੇ ਮਰਿਆ ਮਰਿਆ ਜਿਹਾ ਚਿਹਰਾ ਹੋ ਗਿਆ ਸੀ ਬਹੁਤ, ਮਤਲਬ ਕਿ ਹੁਣ ਠੀਕ ਹੋਣ ਲੱਗ ਗਿਆ। ਆਹ ਵਾਲੀ ਕਰੀਮ ਦੇਖੋ ਮੇਰੀ ਸਿਰਫ ਰਹਿ ਗਈ ਦੋ ਦਿਨਾਂ ਦੀ, ਹਫਤੇ ਦੀ ਮੈਂ ਬਣਾਈ ਸੀ। ਤੁਸੀਂ ਇਹਨੂੰ ਪੰਜ ਦਿਨਾਂ ਦੀ ਵੀ ਬਣਾ ਸਕਦੇ ਹੋ, ਤੁਸੀਂ ਇਹਨੂੰ ਸੱਤ ਦਿਨਾਂ ਦੀ ਵੀ ਬਣਾ ਸਕਦੇ ਹੋ। ਜੇ ਤੁਸੀਂ ਤਿੰਨ ਚਾਰ ਦਿਨਾਂ ਲਈ ਬਣਾਉਣੇ ਤਾਂ ਦੋ ਚਮਚ ਰਾਈਸ ਲੈ ਲਓ, ਵੈਸੇ ਤਾਂ ਚਾਰ ਚਮਚ ਕੋਈ ਜ਼ਿਆਦਾ ਹੈ ਨਹੀਂ। ਅਗਰ ਤੁਹਾਡੀ ਸੱਤਵੇਂ ਦਿਨ ਇਹ ਕਰੀਮ ਬਚ ਜਾਂਦੀ ਹੈ, ਤੁਸੀਂ ਆਪਣੇ ਹੈਂਡ ਤੇ ਵੀ ਲਗਾ ਸਕਦੇ ਹੋ, ਇਹਨੂੰ ਬਾਂਹ ਤੇ ਵੀ ਲਗਾ ਸਕਦੇ ਹੋ, ਨੈਕ ਤੇ ਲਗਾ ਸਕਦੇ ਹੋ, ਬੈਕ ਤੇ ਵੀ ਲਗਾ ਸਕਦੇ ਹੋ, ਲੈਗ ਤੇ ਵੀ, ਆਪਣੇ ਜਾਣੀ ਕਿ ਲੱਤਾਂ ਤੇ ਪੈਰਾਂ ਤੇ ਲਗਾ ਸਕਦੇ ਹੋ, ਜਿੱਥੇ ਤੁਸੀਂ ਚਾਹੋ ਲਗਾ ਸਕਦੇ ਹੋ। ਜਿਵੇਂ ਕਾਲਾਪਨ ਜਾਂ ਕਿਤੋਂ ਸਕਿਨ ਕਾਲੀ ਆ ਜਾਂ ਕਿਤੋਂ ਚਿੱਟੀ ਆ, ਇਸ ਤਰ੍ਹਾਂ ਦੀ ਹਨਾ ਸਕਿਨ ਆ, ਜਾਂ ਡਲਨੈਸ ਆ, ਮਰਿਆ ਮਰਿਆ ਜਿਹਾ ਚਿਹਰਾ ਗਾ, ਜਾਂ ਜਿੱਦਾਂ ਪਿਗਮੈਂਟੇਸ਼ਨ ਹੋ ਗਿਆ ਜਿਵੇਂ ਮੇਰੇ ਸਾਈਆਂ ਸੀਗੀਆਂ ਹਨਾ, ਜਾਂ ਜ਼ਿਆਦਾ ਹੁੰਦੇ ਨੇ ਆਪਣੇ ਰਿੰਕਲਸ ਹੁੰਦੇ ਨੇ ਹਨਾ, ਉੱਦਾਂ ਹਨਾ ਵੀ ਬਹੁਤ ਵਧੀਆ ਕਾਫੀ ਮਤਲਬ ਕੋਈ ਵੀ ਸਕਿਨ, ਆਲ ਟਾਈਪ ਸਕਿਨ ਨਾ ਇਹ ਕਰੀਮ ਆ ਗਈ, ਕੋਈ ਵੀ ਇਹਨੂੰ ਭੈਣ ਲਗਾ ਸਕਦੀ ਹੈਗੀ ਹਨਾ। ਬਹੁਤ ਵਧੀਆ ਜਿਹੜੀ ਕਰੀਮ ਆ। ਜਿਹੜੇ ਬਹੁਤ ਜ਼ਿਆਦਾ ਇਹਦੇ ਫਾਇਦੇ ਨੇਗੇ। ਮੈਂ ਤਾਂ ਦੇਖੋ ਹੁਣ ਇਹਨੂੰ ਅੱਜ ਮੈਨੂੰ ਹੈਗਾ ਮਤਲਬ ਕਿ ਮੇਰੀ ਸਿਰਫ ਦੋ ਦਿਨਾਂ ਦੀ ਰਹਿ ਗਈ, ਪੰਜ ਦਿਨਾਂ ਛੇ ਦਿਨ ਮੈਨੂੰ ਲਾ ਚੁੱਕੀ ਹੈਗੀ। ਸਿਰਫ ਹਫਤੇ ਦੀ ਬਣਾ ਲਓ ਤੁਸੀਂ, ਪੰਜ ਦਿਨਾਂ ਦੀ ਬਣਾ ਲਓ, ਉਸ ਤੋਂ ਬਾਅਦ ਨਹੀਂ। ਰੂਮ ਟੈਂਪਰੇਚਰ ਵਿੱਚ ਬਿਲਕੁਲ ਵੀ ਨਹੀਂ ਰੱਖਣੀ ਹੈਗੀ। ਇਹ ਰੱਖਣੀ ਆਪਾਂ ਫਰਿੱਜ ਦੇ ਵਿੱਚ, ਫਰਿੱਜ ਦੇ ਵਿੱਚ ਰੱਖਾਂਗੇ, ਬਾਹਰ ਤਾਂ ਇਹ ਖਰਾਬ ਹੋ ਜੂਗੀ, ਬਾਹਰ ਬਿਲਕੁਲ ਵੀ ਨਹੀਂ ਰਹਿੰਦੀ। ਬਹੁਤ ਜ਼ਿਆਦਾ ਵਧੀਆ ਇਹਦੇ ਜਿਹੜੇ ਇਹਦੇ ਰਿਜ਼ਲਟ ਨੇ, ਕਿਉਂਕਿ ਮੈਨੂੰ ਹੁਣ ਪੰਜ ਛੇ ਦਿਨ ਹੋ ਗਏ ਇਹਨੂੰ ਟਰਾਈ ਕਰਦੀ ਨੂੰ ਤੇ ਬਹੁਤ ਵਧੀਆ। ਇਹ ਨਹੀਂ ਹੈਗਾ ਵੀ ਜ਼ਿਆਦਾ ਉਹ ਆ ਵੀ ਵਧੀਆ ਨਹੀਂ ਹੈਗੀ ਕਰੀਮ, ਮਤਲਬ ਕਿ ਚਿਪਚਿਪਾ ਤਾਂ ਦੇਖੋ ਥੋੜਾ ਬਹੁਤਾ ਤਾਂ ਦੇਖੋ ਹੁੰਦਾ ਹੀ ਆ ਵੈਸੇ। ਇਸ ਤਰ੍ਹਾਂ ਇਹ ਸਕਿਨ ਦੇ ਵਿੱਚ ਅਬਜ਼ੌਰਬ ਹੋ ਜਾਂਦੀ ਆ। ਦੇਖੋ, ਆ ਦੇਖੋ, ਇਦਾਂ ਫੇਸ ਤੇ ਵੀ ਲਗਾਵਾਂਗੇ, ਕੋਈ ਪਤਾ ਨਹੀਂ ਲੱਗਣਾ ਦੇਖੋ। ਪਰ ਇਹਨੂੰ ਰਾਤ ਦੇ ਟਾਈਮ ਹੀ ਤੁਸੀਂ ਲਾਓ। ਜੇ ਤੁਸੀਂ ਇਦਾਂ ਰਾਤ ਨੂੰ ਐਂ ਪੂਰੀ ਆਪਣੇ ਫੇਸ ਤੇ ਲਗਾ ਕੇ ਇਦਾਂ ਛੱਡ ਦਿਓ, ਸਵੇਰੇ ਉੱਠ ਕੇ ਤੁਸੀਂ ਫੇਸ ਆਪਣਾ ਵਾਸ਼ ਕਰ ਲਓ। ਦੇਖੋ ਹੁਣ ਮੈਂ ਲਗਾਈ ਹੈ ਤੇ ਹੁਣ ਵੀ ਦੇਖੋ ਤੁਸੀਂ ਚਿਹਰੇ ਦਾ ਕਿੰਨਾ ਫਰਕ ਪੈ ਗਿਆ। ਆਹ ਦੇਖੋ ਪਹਿਲਾਂ ਕਿਸ ਤਰ੍ਹਾਂ ਸੀ, ਹੁਣ ਦੇਖੋ ਕਿਸ ਤਰ੍ਹਾਂ। ਮਤਲਬ ਵਰਦਾਨ ਆ ਇਹ। ਚਿਹਰਾ ਨਾ ਆਪਣਾ ਸ਼ੀਸ਼ੇ ਵਾਂਗੂ ਜਿੱਦਾਂ ਕੱਚ ਚਮਕਦਾ ਹੁੰਦਾ ਇਦਾਂ ਚਮਕੂਗਾ। ਇਹ ਨਹੀਂ ਮੈਨੂੰ ਪਤਾ, ਤੁਸੀਂ ਰੈਗੂਲਰ ਇਹਨੂੰ ਟਰਾਈ ਕਰੋ, ਬਹੁਤ ਜ਼ਿਆਦਾ ਇਹਦੇ ਬੈਨੀਫਿਟ ਨੇ, ਬਹੁਤ ਜ਼ਿਆਦਾ। ਮੈਂ ਤੁਹਾਨੂੰ ਦੱਸ ਨਹੀਂ ਸਕਦੀ ਇੰਨਾ ਵਧੀਆ ਇਹਦਾ ਰਿਜ਼ਲਟ ਆ। ਵੈਸੇ ਜਿਹੜੇ ਜੈਪਨੀਜ਼ ਤੇ ਕੋਰੀਅਨਸ ਲੋਕ ਨੇ ਨਾ, ਉਹ ਇਹੀ ਟਰਾਈ ਕਰਦੇ ਨੇ, ਚੌਲਾਂ ਦਾ ਹੀ ਜ਼ਿਆਦਾ ਉਹ ਟਰਾਈ ਕਰਦੇ ਨੇ। ਫੇਸ ਪੈਕ ਹੋ ਗਿਆ, ਕਰੀਮ ਹੋ ਗਈ, ਚੌਲ ਮਤਲਬ ਕਿ ਜਿਹੜੇ ਜ਼ਿਆਦਾ ਆਪਣੇ ਫੇਸ ਲਈ ਉਹ ਯੂਜ਼ ਕਰਦੇ ਨੇ, ਤਾਂ ਹੀ ਉਹਨਾਂ ਦੀ ਸਕਿਨ ਦੇਖ ਲਓ ਕਿੱਦਾਂ ਹੁੰਦੀ ਹੈ ਨਾ, ਕਿੰਨੀ ਵਧੀਆ ਚਮਕਦੀ ਹੁੰਦੀ ਆ। ਲਾਉਣਾ ਇਹਨੂੰ ਰਾਤ ਨੂੰ ਹੀ ਹੈ ਤੁਸੀਂ। ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਦਿਨ ਦੇ ਵਿੱਚ ਲਗਾ ਸਕਦੇ, ਵੈਸੇ ਲਗਾਉਣ ਦਾ ਮੈਨੂੰ ਇਹ ਵੀ ਰਾਤ ਨੂੰ ਜ਼ਿਆਦਾ ਵਧੀਆ ਰਿਜ਼ਲਟ ਮਿਲੂਗਾ। ਤੇ ਜੇ ਤੁਸੀਂ ਇਹ ਵੀ ਨਹੀਂ ਓਵਰਨਾਈਟ ਰੱਖ ਸਕਦੇ, ਰਾਤ ਨੂੰ ਲਗਾ ਕੇ ਤੁਸੀਂ ਨਹੀਂ ਰੱਖ ਸਕਦੇ, ਤਾਂ ਤੁਸੀਂ ਇਹਨੂੰ ਕੀ ਕਰਨਾ, ਪੂਰੀ ਇਹਦੀ ਜਿਹੜੀ ਮਸਾਜ ਕਰਨੀ, ਦਸ ਪੰਦਰਾਂ ਮਿੰਟ ਮਸਾਜ ਕਰਨ ਤੋਂ ਬਾਅਦ ਤੇ ਅੱਧਾ ਘੰਟਾ ਤੁਸੀਂ ਰੱਖ ਲਓ, ਚਾਲੀ ਮਿੰਟ ਰੱਖ ਲਓ ਹਨਾ। ਰੱਖ ਕੇ ਉਸ ਤੋਂ ਬਾਅਦ ਫੇਸ ਵਾਸ਼ ਕਰ ਲਓ। ਲਾਉਣ ਤੋਂ ਪਹਿਲਾਂ ਵੀ ਫੇਸ ਵਾਸ਼ ਕਰਨਾ। ਕਈ ਭੈਣਾਂ ਦੇਖੋ ਭੁੱਲ ਜਾਂਦੀਆਂ ਨੇ ਹਨਾ, ਨਹੀਂ ਫੇਸ ਵਾਸ਼ ਕਰਦੀ, ਇਦਾਂ ਹੀ ਆਪਾਂ ਅਪਲਾਈ ਕਰ ਲੈਂਦੇ ਹਾਂ ਕਰੀਮ ਨੂੰ, ਜੋ ਕੋਈ ਵੀ ਨਾਈਟ, ਵੈਸੇ ਨਾਈਟ ਕਰੀਮ ਦਾ ਹੀ ਕੰਮ ਕਰਦੀ ਹੈ। ਤੁਸੀਂ ਲਗਾ ਕੇ ਛੱਡ ਦਿਓ ਅੱਧਾ ਘੰਟਾ ਜਾਂ ਚਾਲੀ ਮਿੰਟਾਂ ਤੋਂ ਬਾਅਦ ਆਪਣਾ ਫੇਸ ਵਾਸ਼ ਕਰ ਲਓ ਹਨਾ। ਜੇ ਤੁਸੀਂ ਓਵਰਨਾਈਟ ਤੁਹਾਨੂੰ ਨਹੀਂ ਮਤਲਬ ਕਿ ਕੋਈ ਇਰੀਟੇਸ਼ਨ ਹੁੰਦੀ ਰੱਖ ਸਕਦੇ ਹੋ, ਤਾਂ ਤੁਸੀਂ ਇਹਨੂੰ ਪੂਰੀ ਰਾਤ ਰੱਖੋ, ਸਵੇਰੇ ਉੱਠ ਕੇ ਆਪਣਾ ਫੇਸ ਵਾਸ਼ ਕਰ ਲਓ। ਠੀਕ ਆ ਜੀ, ਇਹੀ ਸੀ। ਇਹਦੇ ਵਿੱਚ ਪਾਇਆ ਚਾਰ ਚਮਚ ਜਿਹੜੇ ਆਪਾਂ ਪਾਏ ਸੀਗੇ ਇਹਦੇ ਵਿੱਚ ਚੌਲ, ਚਾਰ ਚਮਚ ਦੇ ਵਿੱਚ ਚਮਚ ਚੌਲਾਂ ਨੂੰ ਆਪਾਂ ਉਬਾਲ ਲਿਆ ਸੀ। ਉਬਾਲ ਕੇ ਉਸ ਤੋਂ ਬਾਅਦ ਇਹਨੂੰ ਫਿਲਟਰਾਈਜ਼ ਕਰ ਲਿਆ। ਫਿਲਟਰਾਈਜ਼ ਮਤਲਬ ਕਿ ਆਪਾਂ ਇੱਕ ਜਿਹੜੀ ਚਾਹ ਭੁੰਨੀ ਹੁੰਦੀ ਆ, ਮਤਲਬ ਕਿ ਤੁਸੀਂ ਪਲਾਸਟਿਕ ਵਾਲੀ ਲਿਓ, ਉਹ ਜ਼ਿਆਦਾ ਬਰੀਕ ਹੁੰਦੀ ਹੈ। ਬਰੀਕ ਲੈ ਕੇ ਚਾਹ ਭੁੰਨੀ ਉਹਦੇ ਵਿੱਚ ਫਿਲਟਰਾਈਜ਼ ਕਰਾਂਗੇ ਆਪਾਂ ਚਮਚ ਦੀ ਸਹਾਇਤਾ ਨਾਲ, ਜਿਹੜੀ ਨੀਚੇ ਕਰੀਮ ਹੋਊਗੀ ਉਹੀ ਕੱਢਣੀ ਆਪਾਂ ਹਨਾ। ਬਾਕੀ ਤੁਸੀਂ ਮੇਰਾ ਉਹ ਵੀਡੀਓ ਦੇਖ ਵੀ ਲਿਓ ਹਨਾ, ਜਿਹੜੀ ਮੈਂ ਇਹਦੀ ਅਪਲੋਡ ਕੀਤੀ ਕਰੀਮ ਬਣਾਈ ਹੈਗੀ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕੱਚਾ ਦੁੱਧ ਮਿਕਸ ਕਰਨਾ, ਕੱਚਾ ਦੁੱਧ ਤਿੰਨ ਤੋਂ ਚਾਰ ਚਮਚ।
ਚਾਰ ਚਮਚ ਜਿਵੇਂ ਚੌਲ ਨੇ, ਚਾਰ ਚਮਚ ਹੋ ਜਾਂਦਾ ਇਹਦੇ ਵਿੱਚ ਦੁੱਧ ਮਿਕਸ। ਉਸ ਤੋਂ ਬਾਅਦ ਆਪਾਂ ਚਾਰ ਪੰਜ ਕੈਪਸੂਲ ਮਿਕਸ ਕਰਨੇ ਨੇ ਵਿਟਾਮਿਨ ਈ ਦੇ, ਈਵੀਓਨ ਦੇ ਚਾਰ ਸੌ ਦੇ ਜਿਹੜੇ ਹੁੰਦੇ ਨੇ ਹਨਾ, ਉਹ ਮਿਕਸ ਕਰਨੇ ਨੇ। ਬਸ ਇਹੀ ਤਿੰਨ ਚੀਜ਼ਾਂ ਨੇ। ਤੁਸੀਂ ਇਹ 'ਚ ਨਾਰੀਅਲ ਦਾ ਤੇਲ ਵੀ ਕਰ ਸਕਦੇ ਹੋ ਐਡ, ਓਲਿਵ ਆਇਲ ਆ ਜਿਹੜਾ ਤੁਹਾਡੇ ਕੋਲ ਜੇ ਹੈਗਾ ਤੁਸੀਂ ਉਹ ਵੀ, ਜਾਂ ਕੋਈ ਹੋਰ ਮਤਲਬ ਕਿ ਕੋਈ ਵੀ ਆਪਾਂ ਹੋਰ ਆਇਲ ਤੁਸੀਂ ਤੁਹਾਨੂੰ ਸ਼ੂਟ ਕਰਦਾ ਉਹ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ ਹੁਣ ਆਪਣੀ ਮਰਜ਼ੀ ਦਾ। ਤੇ ਚਲੋ ਜੀ, ਇਹੀ ਸੀ, ਬਹੁਤ ਵਧੀਆ ਕਰੀਮ ਆ, ਟਰਾਈ ਕਰਕੇ ਦੇਖਿਓ, ਤੁਹਾਨੂੰ ਬਹੁਤ ਬਹੁਤ ਫਾਇਦਾ ਹੋਊਗਾ। ਪਰ ਇਹ ਨਹੀਂ ਵੀ ਅੱਜ ਲਾਈ ਆ ਅੱਜ ਫਾਇਦਾ ਹੋ ਗਿਆ, ਨਹੀਂ, ਤੁਸੀਂ ਹਫਤਾ ਦਸ ਦਿਨ ਟਰਾਈ ਕਰੋ, ਤੁਹਾਨੂੰ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਵੈਸੇ ਤਾਂ ਲਗਾਉਣ ਤੋਂ ਤੀਹ ਚਾਲੀ ਮਿੰਟ ਬਾਅਦ ਹੀ ਤੁਹਾਨੂੰ ਇਹਦੇ ਜਿਹੜੇ ਰਿਜ਼ਲਟ ਨੇ ਹਨਾ ਉਹ ਪਤਾ ਲੱਗ ਜਾਂਦਾ, ਮਿਲ ਜਾਂਦਾ ਆਪਣਾ ਫੇਸ ਜਦੋਂ ਚਮਕ ਜਾਂਦਾ। ਬਾਕੀ ਤੁਸੀਂ ਦੇਖ ਸਕਦੇ ਹੋ ਮੈਂ ਹੁਣ ਲਗਾਈ ਆ, ਚਮਕ ਪੈ ਗਈ ਹਨਾ ਚਿਹਰੇ ਤੇ। ਇਹ ਬਹੁਤ ਬਹੁਤ ਵਧੀਆ, ਮੈਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਮਤਲਬ ਕਿ ਇਹੀ ਕਹਿਣੀ ਆ ਵੀ ਕੀ ਕਹਾਂ, ਮਿੰਨਤ ਲਾ ਲਓ, ਕੁਛ ਲਾ ਲਓ, ਵੀ ਬਣਾਓ ਮੇਰੀਆਂ ਭੈਣਾਂ, ਜ਼ਰੂਰ ਬਣਾਓ, ਕਿਉਂਕਿ ਆਪਾਂ ਮਹਿੰਗੀਆਂ ਮਹਿੰਗੀਆਂ ਦਵਾਈਆਂ ਯੂਜ਼ ਕਰਦੇ ਹਾਂ, ਉਦੋਂ ਤੱਕ ਫਰਕ ਰਹਿੰਦਾ ਜਦ ਤੱਕ ਕਈਆਂ ਭੈਣਾਂ ਦਾ ਹੁੰਦਾ ਵੀ ਚਲੋ ਹਨਾ ਉਦੋਂ ਤੱਕ ਹੀ ਸਾਨੂੰ ਫਰਕ ਰਹਿੰਦਾ ਜਿੰਨਾ ਟਾਈਮ ਆਪਾਂ ਦਵਾਈ ਦਾ ਅਸਰ ਕਰਦੇ ਆ, ਮਤਲਬ ਯੂਜ਼ ਕਰਦੇ ਉਹਨਾਂ ਟਾਈਮ ਹੀ ਅਸਰ ਰਹਿੰਦਾ ਹਨਾ, ਉਦੋਂ ਬਾਅਦ ਦੇ ਵਿੱਚ ਉਹੀ ਕੁਛ ਫੇਰ ਹੋ ਜਾਂਦਾ। ਪਰ ਇਹ ਚੀਜ਼ ਬਹੁਤ ਵਧੀਆ, ਕੋਈ ਜ਼ਿਆਦਾ ਮਹਿੰਗੀ ਨਹੀਂ, ਘਰ ਬਣਾਓ, ਦਸ ਪੰਦਰਾਂ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਹਫਤੇ ਦੀ ਬਣਾਓ, ਖਤਮ ਹੋ ਗਈ, ਦੁਬਾਰਾ ਬਣਾ ਲਓ। ਠੀਕ ਹੈ ਜੀ, ਚਲੋ ਜੀ ਇਹ ਵੀ ਜਵਾਬ ਹੋ ਗਿਆ। ਹੁਣ ਮੈਂ ਤੁਹਾਨੂੰ ਆਪਣੇ ਸੂਟ ਦਿਖਾ ਕੇ ਵੀਡੀਓ the and ਕਰੂੰਗੀ। ਹੁਣ ਆਪਾਂ ਤੁਹਾਨੂੰ ਸੂਟ ਵੀ ਦਿਖਾ ਦਿੰਨੇ ਆ। ਦੋ ਦੋ ਮੰਗਵਾਏ ਸੀ ਮੈਂ ਮੀਸ਼ੋ ਤੋਂ, ਇੱਕ ਮੇਰਾ ਸੂਟ ਪਹਿਲਾਂ ਆ ਗਿਆ ਸੀ, ਇੱਕ ਆਇਆ ਨਹੀਂ ਸੀ, ਉਹ ਕਿਸੇ ਕਾਰਨ ਵਾਪਸ ਹੋ ਗਿਆ, ਪਤਾ ਨਹੀਂ ਮੈਂ ਉਸ ਦਿਨ ਘਰ ਨਹੀਂ ਸੀਗੀ, ਪਤਾ ਨਹੀਂ ਕਿਵੇਂ ਵਾਪਸ ਹੋ ਗਿਆ ਉਹ ਸੂਟ। ਬਹੁਤ ਸੋਹਣਾ ਸੂਟ ਸੀਗਾ ਉਹ। ਪਰ ਚਲੋ ਜਿਹੜਾ ਮੈਂ ਮੰਗਵਾਇਆ ਮੀਸ਼ੋ ਤੋਂ ਤੁਹਾਨੂੰ ਉਹ ਵੀ ਦਿਖਾ ਦਿੰਨੀ ਆ। ਜਿਹੜਾ ਸੂਟ ਮੈਂ ਮਤਲਬ ਕਿ ਆਪ ਮੈਨੂੰ ਮਿਲਿਆ ਸੀਗਾ, ਗਿਫਟ ਕਹਿ ਲਓ ਚਾਹੇ ਕੁਛ ਕਹਿ ਲਓ, ਮੇਰੀ ਨਣਦ ਨੇ ਦਿੱਤਾ ਸੀਗਾ, ਉਹ ਵੀ ਸਟਿਚ ਹੋ ਗਿਆ। ਦੋ ਸੂਟ ਹੋ ਗਏ ਹਨਾ ਮੇਰੇ ਇਹ ਸਟਿਚ। ਬਾਕੀ ਦੇਖਦੇ ਆ, ਇੱਕ ਮੈਂ ਸਲਵਾਰ ਕੱਟੀ ਪਈ ਆ, ਉਹ ਮੈਂ ਬਣਾਈ ਨਹੀਂ ਹੈਗੀ। ਇਹਦੀ ਲੈਂਥ ਵੀ ਕਾਫੀ ਵਧੀਆ। ਇਹ ਦੇਖੋ, ਇਹ ਮੈਂ ਮੰਗਵਾਇਆ ਮੀਸ਼ੋ ਤੋਂ, ਕਾਟਨ ਦਾ ਹੀ ਹੈਗਾ ਇਹ। ਇਸ ਤਰ੍ਹਾਂ ਇਹਦਾ ਗਲਾ ਬਣਿਆ ਹੋਇਆ ਸੀਗਾ, ਪਰ ਮੈਂ ਇਹਦਾ ਚੌਰਸ ਗਲਾ ਕਰਵਾ ਕੇ ਇਸ ਤਰ੍ਹਾਂ ਇਹਤੇ ਜਿਹੜੀ ਲੈਸ ਲਗਵਾ ਲਈ। ਬਾਕੀ ਤੁਹਾਨੂੰ ਮੈਂ ਬੈਕ ਸਾਈਡ ਤੋਂ ਵੀ ਦਿਖਾ ਦੂੰਗੀ। ਇਸ ਤਰ੍ਹਾਂ ਆਪਾਂ ਇਹਤੇ ਲੈਸ ਵਗੈਰਾ ਲਗਵਾਈ ਹੈਗੀ, ਇਦਾਂ ਹੀ ਬਾਂਹ ਤੇ ਜਿਹੜੀ ਲੈਸ ਲਗਵਾ ਲਈ, ਆਹ ਦੇਖੋ, ਤੇ ਇਦਾਂ ਹੀ ਲਗਵਾਈ ਹੈਗੀ ਘੇਰੇ ਤੇ, ਚਾਕਾਂ ਤੇ ਸੌਰੀ, ਦੋਨੋਂ ਸਾਈਡ, ਬੈਕ ਸਾਈਡ ਵੀ ਫਰੰਟ ਸਾਈਡ ਵੀ, ਦੋਨੋਂ ਸਾਈਡ ਆਪਾਂ ਇਸ ਤਰ੍ਹਾਂ ਵਾਈਟ ਜਿਹੜੀ ਲੇਸ ਲਗਵਾਈ ਆ, ਦੇਖੋ। ਬਾਕੀ ਤੁਹਾਨੂੰ ਮੈਂ ਇੱਕ ਵਾਰ ਬੈਕ ਕੈਮਰੇ ਨਾਲ ਵੀ ਦਿਖਾ ਦੂੰਗੀ। ਤੇ ਇਸ ਤਰ੍ਹਾਂ ਇਹ ਬਾਂਦਨੀ ਪ੍ਰਿੰਟ ਦੇ ਵਿੱਚ ਹੈਗਾ ਇਹ, ਜਿੱਦਾਂ ਬਾਂਦਨੀ ਪ੍ਰਿੰਟ ਨਹੀਂ ਹੁਣ ਕਾਫੀ ਟ੍ਰੈਂਡਿੰਗ ਦੇ ਵਿੱਚ ਆ ਹਨਾ ਇਹ ਬਾਂਦਨੀ ਪ੍ਰਿੰਟ ਇਹ, ਪਰ ਕਾਟਨ ਦੇ ਵਿੱਚ ਆ। ਜਿਹੜਾ ਉਹ ਚੱਲ ਰਿਹਾ ਹੈਗਾ ਸ਼ਾਇਦ ਪਤਾ ਨਹੀਂ ਕਿਹੜਾ ਉਹ ਕੱਪੜਾ ਸੀਗਾ, ਮੈਂ ਭੁੱਲ ਗਈ। ਆ ਦੇਖੋ, ਇਸ ਤਰ੍ਹਾਂ ਮੈਂ ਚੌਰਸ ਗਲੇ ਮੈਂ ਬਿਲਕੁਲ ਛੋਟੇ ਪਾਉਣੀ ਆ, ਜ਼ਿਆਦਾ ਵੱਡੇ ਮੈਨੂੰ ਗਲੇ ਵਧੀਆ ਨਹੀਂ ਲੱਗਦੇ। ਇਹਦਾ ਤਾਂ ਮੈਂ ਉਸ ਤੋਂ ਵੀ ਛੋਟਾ ਕਰਵਾਇਆ। ਇਹਦੀ ਸਲਵਾਰ ਹੈਗੀ ਹੈ ਜੀ ਇਸ ਤਰ੍ਹਾਂ ਦੀ, ਮੂਰੀ ਵੀ ਮੈਂ ਹੁਣ ਵੱਡੀ ਪਾਉਣ ਲੱਗ ਗਈ ਇਸ ਤਰ੍ਹਾਂ।
ਸ਼ਾਇਦ ਸੱਤ ਸਾਢੇ ਸੱਤ ਇੰਚ ਦੀ ਹੋਊਗੀ ਮੂਹਰੀ, ਵੱਡੀ ਮੂਹਰੀ। ਇਸ ਤਰ੍ਹਾਂ ਇਹਦੀ ਹੈਗੀ ਸਲਵਾਰ ਲਾਈਨਿੰਗ ਵਾਲੀ। ਕੱਪੜਾ ਬਹੁਤ ਬਹੁਤ ਸੌਫਟ ਆ, ਬਹੁਤ ਸੋਹਣਾ ਕੱਪੜਾ ਗਾ। ਦੇਖੋ ਜੀ, ਬਹੁਤ ਸੋਹਣਾ ਕੱਪੜਾ ਗਾ। ਇਹ ਸ਼ਾਇਦ ਪਤਾ ਨਹੀਂ ਮੈਨੂੰ ਪ੍ਰਾਈਸ ਪਤਾ ਨਹੀਂ ਛੇ ਸੌ ਕੁ ਸੌ ਰੁਪਏ ਦਾ ਮੇਰਾ ਸੂਟ ਆਇਆ ਸੀਗਾ, ਇਹ ਸਾਢੇ ਛੇ ਸੌ ਦਾ ਪਤਾ ਨਹੀਂ ਐਵੇਂ ਕੁਛ ਆਇਆ ਸੀ। ਨਾਲ ਦੁਪੱਟਾ ਵੀ ਇਹਦੇ, ਦੁਪੱਟਾ ਵੀ ਬਹੁਤ ਪਿਆਰਾ ਇਹਦਾ, ਬਹੁਤ ਸੋਹਣਾ ਦੁਪੱਟਾ। ਆਹ ਦੇਖੋ, ਇਦਾਂ ਇਹਦਾ ਦੁਪੱਟਾ ਹੈਗਾ ਤੇ ਦੁਪੱਟੇ ਦੇ ਜਿਹੜੇ ਲੜ ਨੇ ਨਾ, ਉੱਥੇ ਲੱਗੀ ਹੋਈ ਇਦਾਂ ਦੀ ਕਮੀਜ਼ ਨਾਲ ਦੀ ਪੱਟੀ ਦਿੱਤੀ ਹੋਈ। ਬਹੁਤ ਸੋਹਣਾ ਦੁਪੱਟਾ ਹੈਗਾ, ਬਹੁਤ ਜ਼ਿਆਦਾ ਸੌਫਟ ਕੱਪੜਾ ਹੈਗਾ। ਚਲੋ ਜੀ, ਇੱਕ ਤਾਂ ਇਹ ਹੋ ਗਿਆ। ਹੁਣ ਆਪਾਂ ਸੂਟ ਤੁਹਾਨੂੰ ਦੂਸਰਾ ਵੀ ਦਿਖਾ ਦਿੰਦੇ ਆ। ਦੋਨਾਂ ਤੇ ਲੇਸ ਹੀ ਲਗਵਾਈ ਆ। ਇਹ ਹੈਗਾ ਕਮੀਜ਼, ਇਹ ਮੈਨੂੰ ਮਿਲਿਆ ਗਿਫਟ, ਗਿਫਟ ਕਹਿ ਲਓ ਚਾਹੇ ਵੀ ਮਤਲਬ ਕਿ ਮੇਰੀ ਨਣਦ ਨੇ ਪਾਠ ਕਰਵਾਇਆ ਸੀ, ਅਸੀਂ ਤਾਂ ਪੈਸੇ ਦਿੱਤੇ ਸੀ ਜੀ, ਉਹਨਾਂ ਨੇ ਸਾਨੂੰ ਸੂਟ ਦਿੱਤੇ ਸੀ। ਆਹ ਦੇਖੋ, ਇਹਦਾ ਵੀ ਮੈਂ ਚੌਰਸ ਗਲਾ ਹੀ ਕਰਵਾਇਆ, ਲੈਸ ਇਹਦੇ ਵੀ ਦੋਨਾਂ ਸਾਈਡ ਲੱਗੇ ਚਾਕਾਂ ਤੇ। ਆਹ ਦੇਖੋ, ਵੈਸੇ ਇਹਦੇ ਕਲਰ ਬਹੁਤ ਸੋਹਣਾ ਲੱਗਿਆ ਮੈਨੂੰ ਸੂਟ ਦਾ। ਤੇ ਆਹ ਦੇਖੋ, ਬਾਹਾਂ ਤੇ ਵੀ ਇਦਾਂ ਦੀ ਲੇਸ ਆ ਨਾਲ ਦੀ ਮਿਲਦੀ ਜੁਲਦੀ, ਤੇ ਇਹਦਾ ਗਲਾ ਵੀ ਆਪਾਂ ਚੌਰਸ ਹੀ ਕਰਵਾਇਆ। ਦੇਖੋ, ਬਾਕੀ ਤੁਹਾਨੂੰ ਫਰੰਟ ਕੈਮ ਬੈਕ ਕੈਮਰੇ ਨਾਲ ਦਿਖਾਉਣੀ ਆ, ਕਿਉਂਕਿ ਬੈਕ ਕੈਮਰੇ ਨਾਲ ਥੋੜਾ ਜਿਹਾ ਜ਼ਿਆਦਾ ਵਧੀਆ ਦਿਸ ਜਾਂਦਾ ਹਨਾ। ਇਸ ਤਰ੍ਹਾਂ ਦੀ ਇਹਦੀ ਸਲਵਾਰ ਆ ਗਈ ਇਦਾਂ ਦੀ। ਮੂਹਰੀ ਬਸ ਉਹੀ ਥੋੜੀ ਜਿਹੀ ਵੱਡੀ ਕਰਵਾ ਲਈ ਹੁਣ ਮੈਂ, ਟ੍ਰੈਂਡ ਆ ਕਿ ਵੱਡੀ ਤਾਂ ਮੈਂ ਵੀ ਚੱਲ ਵੱਡੀਆਂ ਹੀ ਪਾ ਕੇ ਦੇਖਦੇ। ਵੈਸੇ ਮੈਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਦੀ ਸੀ, ਮੈਨੂੰ ਨੈਰੋ ਮੂਹਰੀ ਵਧੀਆ ਲੱਗਦੀ ਸੀਗੀ। ਚਲੋ ਜੀ, ਹੁਣ ਤੁਹਾਨੂੰ ਇੱਕ ਵਾਰ ਮੈਂ ਬੈਕ ਕੈਮਰੇ, ਇਹਦਾ ਦੁਪੱਟਾ ਹਜੇ ਤੇ ਕੁਝ ਵੀ ਨਹੀਂ ਲਗਵਾਇਆ, ਪਲੇਨ ਹੀ ਹੈ ਇਦਾਂ ਦਾ। ਇਹ ਡਾਈ ਕਰਵਾਇਆ ਹੋਇਆ, ਨਾਲ ਨਹੀਂ ਸੀਗਾ, ਬਾਅਦ ਦੇ ਵਿੱਚ ਡਾਈ ਹੋਇਆ ਹੋਇਆ। ਲਓ ਜੀ, ਹੁਣ ਮੈਂ ਤੁਹਾਨੂੰ ਇੱਕ ਵਾਰ ਬੈਕ ਕੈਮਰੇ ਨਾਲ ਦਿਖਾ ਦਿੰਦੀ ਹਾਂ। ਬੈਕ ਕੈਮਰੇ ਨਾਲ ਦਿਖਾ ਰਹੀ ਹਾਂ, ਦੇਖੋ ਇਸ ਤਰ੍ਹਾਂ ਦਾ ਗਲਾ ਬਣਿਆ ਹੋਇਆ, ਇਸ ਤਰ੍ਹਾਂ ਬਾਹਾਂ ਨੇ, ਬਾਹਾਂ ਦੀ ਲੇਸ ਆ, ਤੇ ਇਸ ਤਰ੍ਹਾਂ ਚਾਕ ਤੇ ਆਪਾਂ ਘੇਰੇ ਤੇ ਲੇਸ ਲਗਵਾਈ ਆ, ਦੇਖੋ ਇਸ ਤਰ੍ਹਾਂ। ਤੇ ਆਹ ਹੈਗਾ ਇਹਦਾ ਦੁਪੱਟਾ, ਆਹ ਹੈਗੀ ਇਹਦੀ ਸਲਵਾਰ ਇਸ ਤਰ੍ਹਾਂ ਦੀ, ਇਸ ਤਰ੍ਹਾਂ ਪੂਰਾ ਸੂਟ। ਇਦਾਂ ਦਿਖਦਾ ਪੂਰਾ ਸੂਟ। ਲਓ ਜੀ, ਇਹ ਵਾਲਾ ਸੂਟ ਦੇਖੋ ਇਸ ਤਰ੍ਹਾਂ ਦਾ ਹੈਗਾ, ਪਰ ਇਹ ਕਲਰ ਵੀ ਮੈਨੂੰ ਬਹੁਤ ਪਿਆਰਾ ਲੱਗਿਆ ਇਹਦਾ ਕੰਟਰਾਸਟ ਵਾਈਟ ਤੇ ਹੈ ਨਾ ਪਿੰਕ ਦਾ ਬਹੁਤ ਸੋਹਣਾ ਗਾ। ਤੇ ਆ ਦੇਖੋ, ਇਸ ਤਰ੍ਹਾਂ ਇਹਦਾ ਗਲਾ ਬਣਿਆ ਹੋਇਆਗਾ ਤੇ ਇਦਾਂ ਦੀ ਆਪਾਂ ਚੌਰਸ ਗਲਾ ਕਰਵਾ ਕੇ ਲੈਸ ਲਗਵਾਈ ਹੈਗੀ, ਐਵੇਂ ਹੀ ਬਾਹਾਂ ਤੇ ਲੈਸ ਲਗਵਾ ਲਈ, ਇਦਾਂ ਹੀ ਆਪਾਂ ਚਾਕਾਂ ਤੇ ਲੇਸ ਜਿਹੜੀ ਲਗਵਾਈ ਹੈ, ਵਾਈਟ ਲੇਸ ਲਗਵਾਈ ਹੈ। ਤੇ ਜਿਹਤੋਂ ਨਾ ਮੈਂ ਸੂਟ ਸਟਿਚ ਕਰਵਾਉਣੀ ਆ, ਭੈਣ ਤੋਂ ਬਹੁਤ ਸੋਹਣੇ ਸਟਿਚ ਕਰਦੀ ਹੈ ਸੂਟ, ਮੈਨੂੰ ਬਹੁਤ ਪਸੰਦ ਨੇ। ਇਸ ਤਰ੍ਹਾਂ ਦੀ ਦੇਖੋ ਇਹਦੀ ਸਲਵਾਰ ਆ ਜੀ, ਵੱਡੀ ਮੂਹਰੀ ਇਸ ਤਰ੍ਹਾਂ, ਤੇ ਆ ਹੈਗਾ ਇਹਦਾ ਦੁਪੱਟਾ, ਦੇਖੋ ਇਸ ਤਰ੍ਹਾਂ ਦਿਖਦਾ ਪੂਰਾ ਸੂਟ।
ਲਓ ਜੀ, ਸਭ ਤੋਂ ਪਹਿਲਾਂ ਆਪਾਂ YouTube open ਕਰਕੇ ਉਸ ਤੋਂ ਬਾਅਦ ਇੱਥੇ ਪਲੱਸ ਦਾ ਨਿਸ਼ਾਨ ਹੋਊਗਾ ਨੀਚੇ, ਇਹ ਤੇ ਕਲਿੱਕ ਕਰਕੇ ਉਸ ਤੋਂ ਬਾਅਦ ਇੱਥੇ ਕਈ ਹੁੰਦੇ ਨੇ, ਇੱਕ ਵੀਡੀਓ, ਸ਼ਾਰਟ, ਲਾਈਵ, ਪੋਸਟ। ਆਪਾਂ ਵੀਡੀਓ ਤੇ ਕਰਨਾ, ਜਿਹੜੀ ਮਤਲਬ ਵੀਡੀਓ ਚੂਜ਼ ਕਰਨੀ ਹੈ। ਵੀਡੀਓ ਚੂਜ਼ ਕਰਕੇ ਉਸ ਤੋਂ ਬਾਅਦ ਨੈਕਸਟ ਤੇ ਨੈਕਸਟ ਤੇ ਜਾ ਕੇ ਇੱਥੇ ਆਪਾਂ ਇਹਨੂੰ ਕਲਿੱਕ ਕਰਨਾਗਾ, ਟਾਈਟਲ ਲਿਖਣਾਗਾ। ਟਾਈਟਲ ਜਿਵੇਂ ਕਿ ਮੈਂ ਲਿਖ ਦਿੰਨੀ ਹਾਂ ਇੱਥੇ ਮਾਈ ਡੇਲੀ ਵਲੌਗ ਇਹ ਲਿਖ ਦਿੰਦੀ ਹਾਂ। ਉਸ ਤੋਂ ਬਾਅਦ ਇੱਥੋਂ ਆਪਾਂ ਜੋ ਵੀ ਡਿਸਕ੍ਰਿਪਸ਼ਨ ਵਗੈਰਾ ਲਾਉਣਾ ਉਹ ਲਾ ਸਕਦੇ ਹਾਂ। ਫਿਰ ਆਪਾਂ ਅੱਗੇ ਇਸ ਨੂੰ ਨੈਕਸਟ ਤੇ ਕਰਕੇ ਇੱਥੇ ਆਪਾਂ ਅਪਲੋਡ ਕਰ ਸਕਦੇ। ਜੇ ਤੁਸੀਂ ਇਹਨੂੰ ਅਨਲਿਸਟ 'ਚ ਰੱਖਣਾ ਉਹ ਰੱਖ ਸਕਦੇ ਹੋ, ਪ੍ਰਾਈਵੇਟ ਰੱਖਣਾ ਪ੍ਰਾਈਵੇਟ ਰੱਖ ਸਕਦੇ ਹੋ। ਜਿਸ ਤਰ੍ਹਾਂ ਵੀ ਤੁਸੀਂ ਇਹਨੂੰ ਅਪਲੋਡ ਕਰਨਾ ਚਾਹੋ ਤਾਂ ਕਰ ਸਕਦੇ ਹੋ। ਲਓ ਜੀ, ਇਹ ਸੀ ਤੁਹਾਡੇ ਸਵਾਲ ਦਾ।